ਕਹਿੰਦੇ ਆ ਜ਼ਿੰਦਗੀ ਦਾ ਅਸਲ ਸੱਚ। ਕਹਿੰਦੇ ਆ ਕਿ ਐਤਵਾਰ ਦੇ ਆਉਣ ਦੀ ਖੁਸ਼ੀ ਵੀ ਦਾ ਵੀ ਕੋਈ ਡਰ ਨਹੀਂ ਹੈਗਾ ਅਤੇ ਐ ਸੋਮਵਾਰ ਆਉਣ ਦੀ ਵੀ ਕੋਈ ਖੁਸ਼ੀ ਨਹੀਂ। ਐਤਵਾਰ ਦੇ ਜਾਣ ਦਾ ਵੀ ਕੋਈ ਡਰ ਨਹੀਂ ਹੈਗਾ, ਐ ਸੋਮਵਾਰ ਆਉਣ ਦੀ ਵੀ ਕੋਈ ਖੁਸ਼ੀ ਨਹੀਂ ਹੈਗੀ। ਅਤੇ ਕਹਿੰਦੇ ਆ ਪੈਸਾ ਪੈਸਾ ਕਮਾਉਣ ਦਾ ਵੀ ਕੋਈ ਖੁਆਇਸ਼ ਨਹੀਂ ਹੈਗੀ ਅਤੇ ਖਰਚ ਕਰਨ ਦੀ ਵੀ ਕੋਈ ਇੱਛਾ ਨਹੀਂ ਹੈਗੀ। ਹੋਟਲ ਵਿੱਚ ਖਾਣ ਦੀ ਵੀ ਕੋਈ ਇੱਛਾ ਨਹੀਂ ਹੈਗੀ ਅਤੇ ਘੁੰਮਣ ਘੁਮਾਉਣ ਦੀ ਵੀ ਕੋਈ ਇੱਛਾ ਨਹੀਂ ਹੈਗੀ। ਅਤੇ ਕਹਿੰਦੇ ਨਵੇਂ ਕੱਪੜੇ ਖਰੀਦਣ ਦਾ ਵੀ ਕੋਈ ਚਾਅ ਨਹੀਂ ਹੈਗਾ, ਤਿਆਰ ਹੋਣ ਦਾ ਵੀ ਕੋਈ ਖੁਆਇਸ਼ ਨਹੀਂ ਹੈਗੀ। ਕਦੇ ਸੋਚਿਆ ਕਿ ਅਸੀਂ ਇੰਨੀ ਸਿੰਪਲ ਜ਼ਿੰਦਗੀ ਵੀ ਜੀਵਾਂਗੇ? ਜੇ ਅਸੀਂ ਇੰਨੀ ਸਿੰਪਲ ਜ਼ਿੰਦਗੀ ਜੀਵਾਂਗੇ ਤਾਂ ਸਾਡੀ ਜ਼ਿੰਦਗੀ ਵਿੱਚ ਟੈਨਸ਼ਨਾਂ ਬਹੁਤ ਘੱਟ ਜਾਣਗੀਆਂ, ਬਹੁਤ ਸਟਰੈਸ ਘੱਟ ਜਾਏਗਾ, ਜੇ ਅਸੀਂ ਇੱਕ ਜ਼ਿੰਦਗੀ ਨੂੰ ਜ਼ਿੰਦਗੀ ਵਾਂਗੂ ਜੀਵਾਂਗੇ। ਸੱਚੀਆਂ ਗੱਲਾਂ ਸੁਣਨ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ।